ਏਜੰਟਾਂ ਨੂੰ ਤਾਂ ਮੈਂ ਖਾਸ ਕਰਕੇ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਕਿਸੇ ਦੇ ਘਰ ਦਾ ਦੀਵਾ ਬੁਝਾ ਕੇ ਤੁਹਾਡੇ ਘਰ ਰੋਸ਼ਨੀ ਨਹੀਂ ਹੋਣ ਦਿੰਦੇ। ਹੁਣ ਜੇ ਤੁਸੀਂ ਸੋਚੋ ਵੀ ਕਿਸੇ ਦੇ ਬੱਚੇ ਨੂੰ ਜੰਗਲਾਂ 'ਚ ਤੋਰ ਕੇ ਤੇ ਤੁਸੀਂ ਏਸੀਆਂ 'ਚ ਸੌ ਜਾਓਗੇ, ਤੁਹਾਨੂੰ ਵੀ ਉਹ ਹਵਾਲਾਤ ਸਲਾਖਾਂ ਦੇ ਪਿੱਛੇ ਹੀ ਜਾਣਾ ਪਊਗਾ। ਇੱਕ ਘਰੋਂ ਘਰ ਗਵਾਤਾ ਸਾਰਾ, ਇੱਕ ਬੱਚਿਆਂ ਨੂੰ ਦੁਬਾਰਾ ਉਸੇ ਬੱਚਿਆਂ ਨੂੰ 2-2 ਸਾਲ 2-2 ਮਹੀਨੇ ਪਾਣੀ ਦੇ ਵਿੱਚ ਜੰਗਲਾਂ 'ਚ ਆਪਣੇ ਆਪ ਨੂੰ ਲੜਾਈ ਲੜ ਕੇ, ਕਈਆਂ ਦੇ ਤਾਂ ਕੰਗਾਲ ਪਏ ਆ ਉੱਥੇ ਬੱਚਿਆਂ ਦੇ। ਜੇ ਅੱਜ ਮਾਨ ਸਰਕਾਰ 3 ਸਾਲਾਂ 'ਚ 50,000 ਤੋਂ ਪਲੱਸ ਨੌਕਰੀ ਦੇ ਸਕਦੀ ਆ, ਕੀ ਇਹ ਪਿਛਲੇ ਸਮੇਂ ਦੀਆਂ ਸਰਕਾਰਾਂ ਸੁੱਤੀਆਂ ਪਈਆਂ ਸੀ ਕਿ ਇਹਨਾਂ ਨੂੰ ਆਪਣੇ ਢਿੱਡ ਦੀ ਉਹ ਪੂਰਤੀ ਲਈ ਸੀਗਾ? ਜਿਹੜੇ ਮਾਵਾਂ ਦੇ ਪੁੱਤ ਅੱਜ ਜੰਗਲਾਂ 'ਚੋਂ ਧੱਕੇ ਖਾ ਖਾ ਕੇ 50-50 ਲੱਖ ਰੁਪਈਆ ਆਪਣੇ ਘਰ ਦੇ ਗਹਿਣੇ, ਘਰ ਗਹਿਣੇ ਰੱਖ ਕੇ ਉੱਥੇ ਗਏ ਆ, ਹੁਣ ਵਾਪਸ ਆ ਰਹੇ ਆ, ਇਹ ਵੀ ਇਹਨਾਂ ਸਰਕਾਰਾਂ ਦਾ ਕਸੂਰ ਆ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ ਸੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ Ludhiana ਦੇ ਮਿਲਰਗੰਜ ਵਿਖੇ ਪੰਜਾਬ ਸਰਕਾਰ ਵੱਲੋਂ ਚੱਲ ਰਹੇ ਵਿਕਾਸ ਕਾਰਜਾਂ ਦੇ ਅਧੀਨ ਮਿਲਰਗੰਜ ਏਰੀਆ ਦੇ ਵਿੱਚ ਗਲੀਆਂ ਨਾਲੀਆਂ ਜਿਹੜੀਆਂ ਹੈਗੀਆਂ ਵਿਕਾਸ ਕਾਰਜਾਂ ਦਾ ਉਦਘਾਟਨ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਕੀਤਾ ਜਾ ਰਿਹਾ ਹੈ ਤੇ ਗੱਲਬਾਤ ਕਰਵਾ ਦਿੰਦੇ ਹਾਂ ਤੁਹਾਡੀ। ਉਹ ਵਿਧਾਇਕ ਸਾਹਿਬ ਆਪਣੇ ਨਾਲ ਨੇ। ਪੱਪੀ ਸਰ, ਅੱਜ ਤੁਸੀਂ ਆਏ ਹੋ ਇੱਥੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਵਾਸਤੇ ਜਾਂ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, 14.5 ਲੱਖ ਦੀ ਲਾਗਤ ਨਾਲ ਅੱਜ ਜਿਹੜਾ ਇਸ ਵਾਰਡ ਦੇ ਵਿੱਚ ਇਹ ਆਪਣਾ ਪਾਣੀ ਦਾ, ਸੀਵਰੇਜ ਦਾ ਤੇ ਸੜਕ ਬਣਨ ਦਾ ਕੰਮ ਸ਼ੁਰੂ ਹੋ ਰਿਹਾ। ਸਾਡੇ ਇਸ ਵਾਰਡ ਦੇ ਵਿੱਚੋਂ ਚੌਧਰੀ ਸਾਹਿਬ, ਸੂਦ ਸਾਹਿਬ, ਵਿਕਰਮ ਜੀ, ਮਨਜੀਤ ਜੀ, ਸਾਰੇ ਜਿੰਨੇ ਵੀ ਇਹ ਸਾਡੇ ਆਪਣੇ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਇਕੱਲੇ ਮੋਢੇ ਨਾਲ ਮੋਢਾ ਲਾ ਕੇ ਆਪਣੇ ਹਲਕੇ ਸੈਂਟਰ ਦੇ ਹਰ ਵਾਰਡ ਦੇ ਅੰਦਰ ਵਿਕਾਸ ਦਾ ਕੰਮ ਆ ਜਿਹੜਾ ਉਹ ਜੰਗੀ ਪੱਧਰ ਤੇ ਕਰ ਰਹੇ ਆ।
ਸਰ, ਕਿੰਨੇ ਕੁ ਹੋਰ ਵਿਕਾਸ ਕਾਰਜ ਜਿਹੜੇ ਆਪਣੇ ਲੁਧਿਆਣੇ ਸ਼ਹਿਰ ਦੇ ਵਿੱਚ ਤੁਹਾਡੇ?
ਉਹ ਅੱਜ ਇਸੇ ਵਾਰਡ ਦੇ ਵਿੱਚ 2 ਹੋ ਰਹੇ ਆ ਔਰ ਹਲਕਾ ਸੈਂਟਰ 'ਚ ਇਸ ਹਫ਼ਤੇ ਦੇ ਅੰਦਰ ਅੰਦਰ 10 ਕੰਮਾਂ ਦੀ ਹੋਰ ਸਟਾਰਟ ਹੋ ਰਹੇ ਆ।
ਸਰ, ਇੱਕ ਹੋਰ ਸਵਾਲ ਹੈ, ਇਸ ਤੋਂ ਵੱਖਰਾ ਸਵਾਲ ਹੈਗਾ ਆ ਵੀ ਜਿਹੜੇ America ਤੋਂ Deport ਕੀਤੇ ਗਏ ਆਪਣੇ ਪੰਜਾਬੀ ਨੇ, ਉਹਨਾਂ ਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ, ਉਹ ਯੂਥ ਨੂੰ ਵੀ ਬਾਹਰ ਜਾਣ ਦੀ ਜ਼ਰੂਰਤ ਨਾ ਪਵੇ, ਇੱਥੇ ਹੀ ਉਹਨਾਂ ਦਾ ਜਿਹੜਾ ਹੈਗਾ ਵਾ America ਬਣ ਜਾਵੇ।
ਦੇਖੋ, ਜਿਹੜਾ ਉਪਰਾਲਾ ਵਾ ਉਹ ਆਮ ਆਦਮੀ ਪਾਰਟੀ ਨੇ ਹੀ ਸ਼ੁਰੂ ਕੀਤਾ ਵਾ। ਜੇ ਪਹਿਲੀਆਂ ਸਰਕਾਰਾਂ ਉਪਰਾਲੇ ਕਰਦੀਆਂ ਹੁੰਦੀਆਂ ਤਾਂ ਅੱਜ ਇਹ ਦਿਨ ਬੱਚਿਆਂ ਨੂੰ ਨਾ ਦੇਖਣਾ ਪੈਂਦਾ, ਨਾ ਉਹਦੇ ਮਾਪਿਆਂ ਨੂੰ ਦੇਖਣਾ ਪੈਂਦਾ। ਇੱਕ ਘਰੋਂ ਘਰ ਗਵਾਤਾ ਸਾਰਾ, ਇੱਕ ਬੱਚਿਆਂ ਨੂੰ ਦੁਬਾਰਾ ਉਸੇ ਬੱਚਿਆਂ ਨੂੰ 2-2 ਸਾਲ 2-2 ਮਹੀਨੇ ਪਾਣੀ ਦੇ ਵਿੱਚ ਜੰਗਲਾਂ 'ਚ ਆਪਣੇ ਆਪ ਨੂੰ ਲੜਾਈ ਲੜ ਕੇ ਕਈਆਂ ਦੇ ਤਾਂ ਕੰਗਾਲ ਪਏ ਆ ਉੱਥੇ ਬੱਚਿਆਂ ਦੇ। ਇਹ ਕਿਹਨਾਂ ਦਾ ਕਸੂਰ ਆ? ਇਹਨਾਂ ਲੋਕਾਂ ਤੇ ਨਿਗਾਹ ਮਾਰਨ ਵਾਲੀ ਗੱਲ ਆ। ਜੇ ਅੱਜ ਮਾਨ ਸਰਕਾਰ 3 ਸਾਲਾਂ 'ਚ 50,000 ਤੋਂ ਪਲੱਸ ਨੌਕਰੀ ਦੇ ਸਕਦੀ ਆ, ਕੀ ਇਹ ਪਿਛਲੇ ਸਮੇਂ ਦੀਆਂ ਸਰਕਾਰਾਂ ਸੁੱਤੀਆਂ ਪਈਆਂ ਸੀ ਕਿ ਇਹਨਾਂ ਨੂੰ ਆਪਣੇ ਢਿੱਡ ਦੀ ਉਹ ਪੂਰਤੀ ਲਈ ਸੀਗਾ? ਜਿਹੜੇ ਮਾਵਾਂ ਦੇ ਪੁੱਤ ਅੱਜ ਜੰਗਲਾਂ 'ਚੋਂ ਧੱਕੇ ਖਾ ਖਾ ਕੇ 50-50 ਲੱਖ ਰੁਪਈਆ ਆਪਣੇ ਘਰ ਦੇ ਗਹਿਣੇ, ਘਰ ਗਹਿਣੇ ਰੱਖ ਕੇ ਉੱਥੇ ਗਏ ਆ, ਹੁਣ ਵਾਪਸ ਆ ਰਹੇ ਆ। ਇਹ ਲੋਕਾਂ ਦਾ ਕਸੂਰ ਆ। ਰਾਜਨੀਤੀ ਲੋਕਾਂ ਨੇ ਲੋਕਾਂ ਤੋਂ ਵੋਟਾਂ ਲਈਆਂ, 4.75 ਸਾਲ ਬਾਅਦ ਫਿਰ ਲੋਕਾਂ ਦੇ ਵਿੱਚ ਜਾ ਕੇ ਉਹੀ ਨਾਟਕ ਕਰਕੇ, ਉਹੀ ਡਰਾਮੇ ਕਰਕੇ, ਫਿਰ ਬੱਚਿਆਂ ਨੂੰ ਗੁੰਮਰਾਹ ਕਰਕੇ, ਇਹ ਇਹਨਾਂ ਸਰਕਾਰਾਂ ਦਾ ਕਸੂਰ ਆ ਜਿਹੜੀਆਂ ਪਿਛਲੇ ਸਮੇਂ ਦੀਆਂ ਸਰਕਾਰਾਂ ਸੀ।
ਵਿਧਾਇਕ ਸਾਹਿਬ, ਜਿਹੜੇ ਅਨਲੀਗਲ ਜਿਹੜੇ ਏਜੰਟ ਹੈਗੇ ਨੇ, ਲੋਕਾਂ ਨੂੰ ਠੱਗਦੇ ਨੇ ਜਾਂ ਉਹਨਾਂ ਨੂੰ ਭੜਕਾਵੇ ਵਿੱਚ ਲੈ ਕੇ ਤੇ ਉਹਨਾਂ ਨੂੰ ਬਾਹਰ ਭੇਜਣ ਦੀਆਂ ਉਹਨਾਂ ਨੂੰ ਸੁਪਨੇ ਦਿਖਾਉਂਦੇ ਨੇ, ਤੇ ਉਹਨਾਂ ਵਾਸਤੇ ਵੀ ਕੋਈ ਕਾਰਵਾਈ ਹੋ ਰਹੀ ਹੈ?
ਦੇਖੋ, ਕਰਨਾ ਜਿਨ੍ਹਾਂ ਨੇ ਜੋ ਕੁਝ ਕਰਨਾ ਸੀ ਉਹ ਕਰ ਲਿਆ। ਏਜੰਟਾਂ ਨੂੰ ਤਾਂ ਮੈਂ ਖਾਸ ਕਰਕੇ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਵੀ ਕਿਸੇ ਦੇ ਘਰ ਦਾ ਦੀਵਾ ਬੁਝਾ ਕੇ ਤੁਹਾਡੇ ਘਰ ਰੋਸ਼ਨੀ ਨਹੀਂ ਹੋਣ ਦਿੰਦੇ। ਹੁਣ ਜੇ ਤੁਸੀਂ ਸੋਚੋ ਵੀ ਕਿਸੇ ਦੇ ਬੱਚੇ ਨੂੰ ਜੰਗਲਾਂ 'ਚ ਤੋਰ ਕੇ ਤੇ ਤੁਸੀਂ ਏਸੀਆਂ 'ਚ ਸੌ ਜਾਓਗੇ, ਤੁਹਾਨੂੰ ਵੀ ਉਹ ਹਵਾਲਾਤ ਸਲਾਖਾਂ ਦੇ ਪਿੱਛੇ ਹੀ ਜਾਣਾ ਪਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਹੈ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਜੀ, ਆਪਾਂ ਜੇ ਗੱਲ ਕਰੀਏ ਤੇ ਇਹਨਾਂ ਨੇ ਅੱਜ ਜਿਹੜਾ ਮਿਲਰਗੰਜ ਏਰੀਆ ਦੇ ਵਿੱਚ ਗਲੀਆਂ ਨਾਲੀਆਂ ਬਣਾਉਣ ਦੇ ਜਿਹੜਾ ਉਦਘਾਟਨ ਕੀਤਾ ਸੀਗਾ। ਇਸੇ ਦੌਰਾਨ ਜਿਹੜਾ ਉਹਨਾਂ ਨੇ ਏਜੰਟਾਂ ਨੂੰ ਵੀ ਚੇਤਾਵਨੀ ਦਿੱਤੀ ਹੈ, ਜਿਹੜੇ ਏਜੰਟ ਜਿਹੜੇ ਸੀਗੇ ਲੋਕਾਂ ਨੂੰ 50-50 ਲੱਖ ਰੁਪਇਆ ਲੈ ਕੇ ਜਿਹੜੇ ਵਿਦੇਸ਼ ਵਿੱਚ ਭੇਜਣ ਦਾ ਝਾਂਸਾ ਦਿੰਦੇ ਸੀ, ਡੋਂਕੀ ਲਗਵਾਉਂਦੇ ਸੀਗੇ, ਤੇ ਉਹਨਾਂ ਵਿੱਚੋਂ ਕਈ ਨੌਜਵਾਨ ਜਿਹੜੇ ਹੈਗੇ ਆ ਉਹ Deport ਵੀ ਹੋਏ ਆ, ਤੇ ਉਹਨਾਂ ਨੂੰ ਸਖਤ ਚੇਤਾਵਨੀ ਜਿਹੜੀ ਹੈਗੀ ਹੈ ਇਹ ਵਿਧਾਇਕ ਪੱਪੀ ਨੇ ਉਹਨਾਂ ਨੂੰ ਦਿੱਤੀ ਹੈ।
ਸਰ, ਉਦਘਾਟਨ ਕੀਤਾ ਗਿਆ ਰੋਡ ਦਾ ਤੇ ਕਿੰਨੇ ਸਮੇਂ ਤੱਕ ਬਣ ਜਾਏਗੀ ਤੇ ਕਿ ਲੋਕਾਂ ਦੀ ਕੀ ਸਮੱਸਿਆ ਸੀ ਉਰੇ?
ਲੋਕਾਂ ਦੀ ਸਮੱਸਿਆ ਸੀਗੀ, ਇਹ ਸਮੱਸਿਆ ਨੂੰ MLA ਸਾਹਿਬ ਦੀ ਨਿਗਾਹ 'ਚ ਲਿਆਂਦਾ ਤੇ 39 ਲੱਖ, 39.5 ਲੱਖ ਦੀ ਲਾਗਤ ਨਾਲ ਜਿਹੜੀ ਇਹ ਸੜਕ ਅੱਜ ਪਾਸ ਹੋਈ ਆ ਤੇ ਜਲਦ ਇਹ ਕੰਮ ਇਹਦਾ ਸ਼ੁਰੂ ਹੋ ਜਾਏਗਾ।
ਕਿੰਨੇ ਸਾਲਾਂ ਦਾ
ਇਹ ਘੱਟੋ ਘੱਟ ਪਿਛਲੇ 20 ਸਾਲ ਤੋਂ ਇਹ ਕੰਮ ਲਟਕਿਆ ਹੋਇਆ ਸੀਗਾ। ਹੁਣ ਜਦੋਂ MLA ਸਾਹਿਬ ਦੇ ਧਿਆਨ 'ਚ ਲਿਆਂਦਾ ਇਹ ਕੰਮ ਤੇ ਸਟਾਰਟ ਹੋ ਜਾਏਗਾ ਕੰਮ ਇਹਦੇ।
ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਜਿਹੜਾ ਹੈ ਗਲੀਆਂ ਨਾਲੀਆਂ ਦਾ ਉਦਘਾਟਨ ਕੀਤਾ ਗਿਆ ਹੈ ਤੇ 14 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਹੈਗਾ ਵਾ ਇਹ ਗਲੀਆਂ ਦਾ ਜਿਹੜਾ ਹੈਗਾ ਕਾਇਆ ਪਲਟ ਕੀਤਾ ਜਾਊਗਾ। ਤੇ ਪੰਜਾਬ ਦੇ ਵਿੱਚ ਹੋਰ ਜਿਹੜੇ ਵਿਕਾਸ ਚੱਲਦੇ ਨੇ, ਖਾਸ ਕਰ Ludhiana ਦੇ ਵਿੱਚ ਜਿਹੜੇ ਵਿਕਾਸ ਕਾਰਜ ਚੱਲਦੇ ਨੇ, ਤੇ ਉਹ ਹੁਣ ਕੰਮ ਜਿਹੜਾ ਹੈਗਾ ਬੜੀ ਤੇਜ਼ੀ ਦੇ ਨਾਲ ਜਿਹੜਾ ਉਹ ਚਲਾਇਆ ਜਾ ਰਿਹਾ ਹੈ। ਤੇ Ludhiana ਤੋਂ ਕੈਮਰਾਮੈਨ ਸੰਜੇ ਦੇ ਨਾਲ ਪ੍ਰਦੀਪ ਭੰਡਾਰੀ, Ludhiana live.